ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਹਾਂ ਸਾਂਝ। ਸਾਂਝ ਕਹਾਣੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸੁਜਾਨ ਸਿੰਘ ਦੀ ਲਿਖੀ ਹੋਈ ਹੈ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਕਿਸੇ ਪ੍ਰਤੀ ਦਿਖਾਈ ਗਈ ਹਮਦਰਦੀ ਇੱਕ ਦੂਜੇ ਵਿੱਚ ਸਾਂਝ ਪੈਦਾ ਕਰ ਦਿੰਦੀ ਹੈ ਤੇ ਬੰਦਾ ਇੱਕ ਦੂਸਰੇ ਵਿੱਚ ਇਨਸਾਨੀਅਤ ਦਾ ਰੂਪ ਦੇਖਦਾ ਹੈ। ਕਹਾਣੀ ਦੇ ਸ਼ੁਰੂ ਵਿੱਚ ਅਸੀਂ ਦੇਖਦੇ ਹਾਂ ਕਿ Professor M L Malhotra college ਵਿੱਚ ਛੁੱਟੀ ਹੋਣ ਤੇ ਬਾਹਰ ਨਿਕਲਿਆ। ਪੱਕੀ ਸੜਕ ਤੱਕ ਕੁਝ ਰਸਤਾ ਕੱਚਾ, ਰੋੜਿਆਂ ਭਰਿਆ ਤੇ ਉੱਚਾ ਨੀਵਾਂ ਹੋਣ ਕਰਕੇ ਉਸਨੂੰ ਸਾਈਕਲ ਚਲਾਉਣ ਵਿੱਚ ਕਾਫੀ ਜ਼ੋਰ ਲਾਉਣਾ ਪਿਆ ਤੇ ਅੰਤ ਉਹ ਪੱਕੀ ਸੜਕ ਉੱਤੇ ਜਾ ਚੜ੍ਹਿਆ। ਚੜ੍ਹਦੇ ਜੇਠ ਮਹੀਨੇ ਦੀ ਗਰਮੀ ਆਪਣੇ ਪੂਰੇ ਜੋਬਨ ਵਿੱਚ ਸੀ। ਉਸਨੇ ਦੇਖਿਆ ਕਿ ਗੁਰਦੁਆਰੇ ਦੇ ਵੱਡੇ ਦਰਵਾਜ਼ੇ ਦੇ ਬਾਹਰ ਇੱਕ ਧਰੇਕ ਹੇਠ ਕੁਝ ਸਵਾਰੀਆਂ ਬੱਸ ਦੀ ਉਡੀਕ ਕਰ ਰਹੀਆਂ ਸਨ ਤੇ ਕੁਝ ਸੜਕ 'ਤੇ ਬਣੇ ਬੱਸ ਸਟੈਂਡ ਉੱਤੇ ਖੜ੍ਹੀਆਂ ਸਨ। ਹੁਣ ਸੜਕ ਢਲਵਾਨ ਵਾਲੀ ਆ ਗਈ ਸੀ, ਜਿਸ ਨੂੰ ਪ੍ਰੋਫੈਸਰ ਨੇ ਤੇਜ਼ੀ ਨਾਲ ਪਾਰ ਕੀਤਾ। ਪੱਧਰੀ ਸੜਕ 'ਤੇ ਗਰਮੀ ਕਾਰਨ ਲੁੱਕ ਪਿਘਲੀ ਪਈ ਸੀ। ਪ੍ਰੋਫੈਸਰ ਗਰਮੀ ਨਾਲ ਪਸੀਨੋ-ਪਸੀਨੀ ਹੋਇਆ ਪਿਆ ਸੀ। ਪ੍ਰੋਫੈਸਰ ਨੇ ਸੋਚਦੇ ਹੋਏ ਦੇਖਿਆ ਕਿ ਇੱਕ ਨੌਜਵਾਨ, ਜਿਸ ਦੇ ਸਿਰ 'ਤੇ ਲਾਲ ਚੀਰਾ ਬੰਨ੍ਹਿਆ ਹੋਇਆ ਸੀ, ਖੜਖੜ ਕਰਦਾ ਸਾਈਕਲ ਉੱਤੇ ਉਸ ਦੇ ਕੋਲੋਂ ਲੰਘ ਗਿਆ। ਪਹਿਲਾਂ ਤਾਂ ਉਸਨੇ ਸੋਚਿਆ ਕਿ ਸਾਈਕਲ ਤੇਜ਼ ਕਰਕੇ ਉਸ ਨੌਜਵਾਨ ਤੋਂ ਅੱਗੇ ਲੰਘ ਜਾਵੇ, ਪਰ ਫਿਰ ਉਸਨੇ ਇਹ ਖਿਆਲ ਛੱਡ ਦਿੱਤਾ। ਪ੍ਰੋਫੈਸਰ ਦੇ ਵਾਲ ਭਾਵੇਂ ਚਿੱਟੇ ਹੋ ਗਏ ਸਨ, ਪਰ ਸਿਹਤ ਪੱਖੋਂ ਤਕੜਾ ਸੀ। ਜਦੋਂ ਪ੍ਰੋਫੈਸਰ ਸਾਈਕਲ 'ਤੇ ਜਾ ਰਿਹਾ ਸੀ ਤਾਂ ਉਸ ਨੂੰ ਇੱਕ ਭਾਰਤੀ ਲੀਡਰ ਦਾ ਕਥਨ ਯਾਦ ਆਇਆ ਕਿ ਅੱਜ ਜਦੋਂ ਦੂਜੇ ਦੇਸ਼ਾਂ ਵਿੱਚ ਸਪੂਤਨਿਕ ਹਵਾਈ ਜਹਾਜ਼ਾਂ ਅਤੇ ਕਾਰਾਂ ਦਾ ਯੁੱਗ ਆ ਗਿਆ ਹੈ, ਉੱਥੇ ਭਾਰਤ ਅਜੇ ਸਾਈਕਲ ਯੁੱਗ ਤੱਕ ਹੀ ਪੁੱਜਾ ਹੈ। ਪਰ ਲੇਖਕ ਨੂੰ ਜਾਪਿਆ ਕਿ ਭਾਰਤ ਅਜੇ ਸਾਈਕਲ ਯੁੱਗ ਤੱਕ ਵੀ ਨਹੀਂ ਪਹੁੰਚਿਆ, ਕਿਉਂਕਿ ਇੱਥੇ ਸਾਈਕਲ ਵੀ ਕੁਝ ਕੁ ਲੋਕਾਂ ਕੋਲ ਹੀ ਹਨ। ਉਸ ਨੂੰ ਇਹ ਗਲਤ ਲੱਗਿਆ ਕਿ ਸਾਈਕਲ ਗਰੀਬ ਦੀ ਸਵਾਰੀ ਹੈ। ਲੇਖਕ ਨੂੰ ਆਪਣੀ ਗਰੀਬੀ ਦਾ ਅਹਿਸਾਸ ਵੀ ਹੋਇਆ, ਜੋ ਕਿ ਉਸ ਦੇ ਚਿੱਟੇ ਕੱਪੜਿਆਂ ਵਿੱਚ ਲੁਕੀ ਹੋਈ ਸੀ। ਪ੍ਰੋਫੈਸਰ ਨੂੰ ਇਸ ਤੇਜ਼ ਗਰਮੀ ਨਾਲ ਜੂਝਦੀ ਹੋਈ ਤੁਰੀ ਜਾਂਦੀ ਇੱਕ ਤੀਵੀਂ ਮਿਲੀ। ਉਸ ਤੀਵੀਂ ਨੇ ਪ੍ਰੋਫੈਸਰ ਸਾਹਿਬ ਨੂੰ ਸਾਈਕਲ 'ਤੇ ਬਿਠਾਉਣ ਲਈ ਤਰਲਾ ਮਾਰਿਆ। ਪਹਿਲਾਂ ਤਾਂ ਪ੍ਰੋਫੈਸਰ ਅੱਗੇ ਨਿਕਲ ਗਿਆ, ਪਰ ਕੁਝ ਦੇਰ ਬਾਅਦ ਉਸ ਦਾ ਸਾਈਕਲ ਆਪਣੇ ਆਪ ਹੀ ਰੁਕ ਗਿਆ। ਪ੍ਰੋਫੈਸਰ ਨੂੰ ਮਾਈ ਨੇ ਦੱਸਿਆ ਕਿ ਉਸਨੇ ਬਾਗਾਂ ਵਾਲੇ ਕੋਲ ਸਹੇੜੇ ਜਾਣਾ ਹੈ। ਪ੍ਰੋਫੈਸਰ ਨੇ ਸਮਝਿਆ ਸੀ ਕਿ ਸ਼ਾਇਦ ਉਸਨੇ ਸ਼ਹਿਰ ਜਾਣਾ ਹੈ, ਜੋ ਉੱਥੋਂ ਮੀਲ ਕੁ ਦੀ ਵਿੱਥ 'ਤੇ ਸੀ, ਪਰੰਤੂ ਬਾਗਾਂ ਵਾਲਾ ਤਾਂ ਉੱਥੋਂ ਨੌ ਮੀਲ ਦੀ ਵਿੱਥ 'ਤੇ ਸੀ।
ਪ੍ਰੋਫੈਸਰ ਨੇ ਮਾਈ ਨੂੰ ਸ਼ਹਿਰ ਤੱਕ ਲੈ ਜਾਣ ਦਾ ਵਾਅਦਾ ਕਰਕੇ ਸਾਈਕਲ 'ਤੇ ਬਿਠਾ ਲਿਆ। ਮਾਈ ਬੁੱਢੀ ਸਰੀਰਕ ਤੌਰ 'ਤੇ ਬਹੁਤ ਕਮਜ਼ੋਰ ਸੀ। ਉਸ ਨੂੰ ਚੰਗੀ ਤਰ੍ਹਾਂ ਦਿਸਦਾ ਵੀ ਨਹੀਂ ਸੀ। ਉਹ ਨੰਗੇ ਪੈਰੀਂ ਸੜਦੀ ਧੂੜ ਵਿੱਚ ਜਾ ਰਹੀ ਸੀ। ਉਸ ਦੀ ਸੁੱਥਣ ਗੰਦੀ ਤੇ ਸੌ-ਸੌ ਟਾਕੀਆਂ ਲੱਗੀਆਂ ਹੋਈਆਂ ਸਨ। ਉਸ ਦਾ ਕੁੜਤਾ ਵੀ ਮੈਲ ਨਾਲ ਭਰਿਆ ਹੋਇਆ ਸੀ। ਉਸ ਦੀ ਚੁੰਨੀ ਵੀ ਤੰਦੋ-ਤੰਦ ਹੋਈ ਪਈ ਸੀ। ਉਹਦੇ ਸਰੀਰ 'ਚੋਂ ਗੰਦਾ ਪਸੀਨਾ ਵਹਿ ਰਿਹਾ ਸੀ। ਬੁੱਢੀ ਮਾਈ ਦੇ ਗੰਦੇ ਪਸੀਨੇ ਨੂੰ ਦੇਖ ਕੇ ਪ੍ਰੋਫੈਸਰ ਦਾ ਦਿਲ ਮਿਚਕ ਗਿਆ, ਪਰ ਉਹ ਆਪਣੇ ਆਪ ਨੂੰ ਫਸਿਆ ਅਨੁਭਵ ਕਰ ਰਿਹਾ ਸੀ। ਬੁੱਢੀ ਸਾਈਕਲ 'ਤੇ ਚੜ੍ਹ ਵੀ ਨਹੀਂ ਸੀ ਸਕਦੀ। ਹੁਣ ਦੜ ਵੱਟ ਕੇ ਪ੍ਰੋਫੈਸਰ ਨੇ ਬੁੱਢੀ ਮਾਈ ਦਾ ਗੰਦਾ ਜਿਹਾ ਥੈਲਾ ਸਾਈਕਲ ਦੇ ਮੂਹਰੇ ਟੰਗਿਆ ਤੇ ਉਸ ਨੂੰ ਆਪਣੀ ਬਾਂਹ ਦਾ ਸਹਾਰਾ ਦੇ ਕੇ ਕੈਰੀਅਰ 'ਤੇ ਬਿਠਾ ਲਿਆ। ਪ੍ਰੋਫੈਸਰ ਨੂੰ ਬੁੱਢੀ ਮਾਈ ਬਾਰੇ ਪਤਾ ਲੱਗਿਆ ਕਿ ਉਹਦਾ ਕੋਈ ਅੰਗ-ਸਾਕ ਨਹੀਂ ਸੀ। ਪਿੰਡ ਵਿੱਚ ਉਸ ਦੀ ਇੱਕ ਝੁੱਗੀ ਤੋਂ ਸਿਵਾਏ ਕੁਝ ਨਹੀਂ ਸੀ। ਆਂਢ-ਗੁਆਂਢ ਵਾਲੇ ਉਸ ਨੂੰ ਕੁਝ ਦੇ ਦਿੰਦੇ ਸਨ ਤਾਂ ਖਾ ਲੈਂਦੀ ਸੀ, ਪਰ ਮੰਗਣ ਨਹੀਂ ਸੀ ਜਾਂਦੀ। ਪ੍ਰੋਫੈਸਰ ਚਾਹੁੰਦੇ ਹੋਏ ਵੀ ਉਸ ਬੁੱਢੀ ਨੂੰ ਆਪਣੇ ਘਰ ਨਹੀਂ ਸੀ ਲਿਜਾ ਸਕਦਾ। ਉਸ ਬੁੱਢੀ ਨੂੰ ਬੱਸ ਵਿੱਚ ਬਿਠਾਉਣ ਲਈ ਕਿਰਾਇਆ ਵੀ ਨਹੀਂ ਸੀ ਦੇ ਸਕਦਾ। ਉਸ ਦੀ ਜੇਬ ਵਿੱਚ ਕੇਵਲ ਤੀਹ ਪੈਸੇ ਸਨ। ਉਸ ਨੂੰ ਯਾਦ ਆਇਆ ਕਿ ਉਸ ਦਾ ਬੱਚਾ ਰਸ ਲੈ ਕੇ ਖਾਣੇ ਚਾਹੁੰਦਾ ਸੀ, ਪਰ ਉਹ ਕਈ ਵਾਰ ਆਪਣੇ ਬੱਚੇ ਦੀ ਇੱਛਾ ਪੂਰੀ ਨਹੀਂ ਸੀ ਕਰ ਸਕਦਾ। ਅੱਜ ਉਸ ਨੂੰ ਆਪਣੀ ਗਰੀਬੀ ਦਾ ਪੂਰੀ ਤਰ੍ਹਾਂ ਅਹਿਸਾਸ ਹੋਇਆ ਕਿ ਉਹ ਕਿਸੇ ਗਰੀਬ ਦੀ ਮਦਦ ਵੀ ਨਹੀਂ ਸੀ ਕਰ ਸਕਦਾ। ਉਸ ਮਾਈ ਬੁੱਢੀ ਨੂੰ ਬਾਗਾਂ ਵਾਲੇ ਤੱਕ ਸਾਈਕਲ 'ਤੇ ਛੱਡ ਆਉਣ ਬਾਰੇ ਵੀ ਸੋਚਿਆ, ਪਰ ਆਪਣੇ ਬੁਢਾਪੇ ਦਾ ਅਹਿਸਾਸ ਕਰਕੇ ਚੁੱਪ ਕਰ ਗਿਆ। ਉਹ ਇੰਨਾ ਸਾਈਕਲ ਚਲਾ ਕੇ ਪੜ੍ਹਾਉਣ ਦੀ ਤਿਆਰੀ ਨਹੀਂ ਸੀ ਕਰ ਸਕਦਾ। ਜਦੋਂ ਪ੍ਰੋਫੈਸਰ ਨੇ ਮਾਈ ਬੁੱਢੀ ਨੂੰ ਸ਼ਹਿਰ ਦੇ ਮੋੜ 'ਤੇ ਉਤਾਰਿਆ ਤਾਂ ਸਾਈਕਲ ਚੀਰੇ ਵਾਲਾ ਸਾਈਕਲ ਸਵਾਰ ਸ਼ਹਿਰੋਂ ਮੁੜ ਰਿਹਾ ਸੀ। ਬਾਗਾਂ ਵਾਲੇ ਦੀ ਬੱਸ ਉਹਦੇ ਕੋਲੋਂ ਲੰਘ ਗਈ। ਪ੍ਰੋਫੈਸਰ ਮਾਈ ਦੀ ਸਹਾਇਤਾ ਨਹੀਂ ਸੀ ਕਰ ਸਕਿਆ ਪੈਸਿਆਂ ਨਾਲ। ਲਾਲ ਚੀਰੇ ਵਾਲੇ ਨੇ ਆ ਕੇ ਮਾਈ ਨੂੰ ਕਿਹਾ ਕਿ ਉਹ ਉਸ ਦੇ ਸਾਈਕਲ 'ਤੇ ਬੈਠ ਜਾਵੇ, ਉਹਨੇ ਬਾਗਾਂ ਵਾਲੇ ਤੱਕ ਤਾਂ ਜਾਣਾ ਹੀ ਹੈ, ਉਸ ਨੂੰ ਅਗਾਂਹ ਸਹੇੜੇ ਵੀ ਕਰ ਆਵੇਗਾ। ਪ੍ਰੋਫੈਸਰ ਨੇ ਮਾਈ ਨੂੰ ਚੁੱਕ ਕੇ ਲਾਲ ਚੀਰੇ ਵਾਲੇ ਦੇ ਸਾਈਕਲ 'ਤੇ ਚੜ੍ਹਾਇਆ ਤੇ ਉਹਦਾ ਥੈਲਾ ਸਾਈਕਲ ਦੇ ਹੈਂਡਲ ਨਾਲ ਲਟਕਾ ਦਿੱਤਾ। ਪ੍ਰੋਫੈਸਰ ਪਹਿਲਾਂ ਉਸ ਚੀਰੇ ਵਾਲੇ ਬਾਰੇ ਸੋਚ ਰਿਹਾ ਸੀ ਕਿ ਉਸ ਦੀ ਘਾਟ ਪੂਰੀ ਹੋ ਚੁੱਕੀ ਸੀ। ਚੀਰੇ ਵਾਲਾ ਵੀ ਪ੍ਰੋਫੈਸਰ ਨੂੰ ਓਪਰਾ ਨਾ ਸਮਝ ਕੇ ਆਪਣਾ ਹੀ ਸਮਝਣ ਲੱਗ ਪਿਆ ਸੀ। ਇਸ ਤਰ੍ਹਾਂ ਪ੍ਰੋਫੈਸਰ ਤੇ ਉਸ ਚੀਰੇ ਵਾਲੇ ਦੀ ਅੱਖਾਂ ਹੀ ਅੱਖਾਂ ਵਿੱਚ ਇਨਸਾਨੀਅਤ ਦੀ ਇੱਕ ਡੂੰਘੀ ਸਾਂਝ ਪੈ ਚੁੱਕੀ ਸੀ। Thank you.